ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਐਗਜ਼ਾਮਪਲ ਸੈੱਟ ਕੀਤਾ ਸੀ ਕਿ ਉਹ ਧਰਮ ਦੇ ਰਾਖੇ ਹੈ। ਉਹ ਉਹਨਾਂ ਦੇ ਦਿਲ ਦੇ ਵਿੱਚ ਹਿੰਦੂ ਧਰਮ ਲਈ ਦੇਖੋ ਕਿੰਨਾ ਪਿਆਰ ਹੋਏਗਾ, ਜਿਹੜੀ ਸ਼ਹਾਦਤ ਉਹਨਾਂ ਨੇ ਉਹ ਦੇ ਦਿੱਤੀ।
ਪਹਿਲੀ ਵਾਰ ਇੱਕ ਹਿੰਦੂ ਧਰਮ ਵੱਲੋਂ, ਸਨਾਤਨ ਵੱਲੋਂ ਜਿਹੜਾ ਕਿ ਇੱਕ ਬੜੀ ਵੱਡਾ ਉਪਰਾਲਾ ਨਾਲ ਕੀਤਾ ਜਾ ਰਿਹਾ।
ਅਸੀਂ ਲੋਕ ਤਾਂ ਹਮੇਸ਼ਾ ਤੋਂ ਚਾਹੁੰਦੇ ਆਏ ਹਾਂ, ਹਮੇਸ਼ਾ ਤੋਂ ਚਾਹੁੰਦੇ ਆਏ ਆ ਸਾਡਾ ਸਮਾਜ ਕਿ ਅਸੀਂ ਇੱਕ ਰਹੀਏ, ਅਸੀਂ ਸਾਡੇ ਵਿੱਚ ਏਕਾ ਹਮੇਸ਼ਾ ਕਾਇਮ ਰਹੇ। ਕੁਝ ਲੋਕਾਂ ਕਰਕੇ ਸ਼ਾਇਦ ਲੋਕਾਂ ਦੇ ਵਿੱਚ ਇਹ ਮੈਸੇਜ ਚਲਾ ਜਾਂਦਾ ਹੈ ਕਿ ਅਸੀਂ ਆਹਮਣ ਸਾਹਮਣ ਖੜੇ ਆ ਦੋਨੋਂ ਧਰਮ।
ਜਾਤ ਬਰਾਦਰੀ ਦੀ ਗੱਲ ਤੁਸੀਂ ਕਰ ਰਹੇ ਹੋ, ਅਕਸਰ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਗਾ ਜਾਤ ਬਰਾਦਰੀ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਬਹੁਤ ਲੜਾਈਆਂ ਤੁਸੀਂ ਦੇਖਿਆ ਹੋਣਾ। ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਸੋਸ਼ਲ ਮੀਡੀਆ ਤੇ ਬੜੀਆਂ ਲੜਾਈਆਂ ਹੁੰਦੀਆਂ। ਇਹ ਸੋਸ਼ਲ ਮੀਡੀਆ ਦੀ ਲੜਾਈਆਂ ਨੂੰ ਤੁਸੀਂ ਕਿਵੇਂ ਖਤਮ ਕਰੋਗੇ?
ਲਗਾਤਾਰ ਲੋਕਾਂ ਨੂੰ ਹੁਣ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਆਪਾਂ ਮਾਹੌਲ ਦੇਖ ਰਹੇ ਹਾਂ, ਆਉਣ ਵਾਲਾ ਮਾਹੌਲ ਸਾਡੇ ਸਿਰ 'ਤੇ ਕੀ ਹੈ, ਭਾਰਤ ਦਾ ਮਾਹੌਲ ਕੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ ਇਸ ਵਕਤ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਮੌਜੂਦ ਹੈਗਾ। ਅਕਸਰ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਧਰਮ ਨੂੰ ਲੈ ਕੇ ਜਿਹੜਾ ਹੈਗਾ ਲੋਕ ਆਪਸ ਦੇ ਵਿੱਚ ਬਹੁਤ ਲੜਦੇ ਨੇ। ਕਿਸੇ ਵੀ ਧਰਮ ਦੀ ਗੱਲ ਕੀਤੀ ਜਾਵੇ, ਬਹੁਤ ਜ਼ਿਆਦਾ ਜਿਹੜੇ ਹੈਗੇ ਟਰੋਲ ਧਰਮ ਨੂੰ ਲੈ ਕੇ ਕੀਤਾ ਜਾਂਦਾ, ਲੜਾਈਆਂ ਕੀਤੀ ਜਾਂਦੀ ਹੈ। ਅੱਜ ਜਿਹੜੀ ਹੈਗੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਥੇਦਾਰਾਂ ਵੱਲੋਂ ਤੇ ਹਿੰਦੂ ਸੰਗਠਨ ਵੱਲੋਂ ਜਿਹੜੀ ਹੈਗੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਆ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਸਾਢੇ ਤਿੰਨ ਸੌ ਸ਼ਤਾਬਦੀ ਜਿਹੜੀ ਹੈਗੀ ਹੈ ਬੜੀ ਧੂਮਧਾਮ ਦੇ ਨਾਲ ਮਨਾਈ ਜਾਵੇਗੀ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਜਿਹੜੀ ਹੈਗੀ ਹੈ ਯਾਤਰਾ ਕੱਢੀ ਜਾਵੇਗੀ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਬਾਬਾ ਜੀ ਮੇਰੇ ਨਾਲ। ਬਾਬਾ ਜੀ, ਇੱਕ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਸਭ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ? ਹਿੰਦੂ ਸਿੱਖ ਭਾਈਚਾਰੇ ਦੀ ਇੱਕ ਮਿਸਾਲ ਤੁਸੀਂ ਪੇਸ਼ ਕੀਤੀ, ਕੀ ਕਹਿਣਾ ਚਾਹੋਗੇ?
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਆਪਾਂ ਮਨਾ ਰਹੇ ਹਾਂ, ਜਿਹੜੀ ਆ ਰਹੀ ਥੋੜੇ ਦਿਨਾਂ ਤੱਕ। ਸਾਰਿਆਂ ਨੂੰ ਪਤਾ ਹੈ ਕਿਉਂਕਿ ਸ਼ਹੀਦੀ ਦਿਹਾੜਾ ਇਸ ਸਾਲ ਮਨਾਉਂਦੇ ਆ, ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਅਕਾਲ ਤਖਤ ਸਾਹਿਬ ਤੋਂ ਐਲਾਨ ਹੋ ਚੁੱਕੀ ਆ, ਸਾਰਿਆਂ ਨੂੰ ਪਤਾ ਹੈ। ਐਸਜੀਪੀਸੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਏ ਸਾਲ ਬੜੀ ਚੜ੍ਹਦੀ ਕਲਾ 'ਚ ਮਨਾਉਂਦੇ ਆ। ਉਸੇ ਤਰ੍ਹਾਂ ਹੀ ਸਾਡੇ ਪਰਮਿੰਦਰ ਭੱਟੀ ਜੀ, ਕੇਤਨ ਸ਼ਰਮਾ ਜੀ, ਬਾਕੀ ਇਹਨਾਂ ਦੀ ਟੀਮ ਸਾਰੀ ਬੰਦੀ ਸਿੰਘਾਂ ਦੇ ਮੋਰਚੇ ਤੇ ਪਹੁੰਚੀ ਤਿੰਨ ਚਾਰ ਦਿਨ ਪਹਿਲਾਂ ਵੀ ਅਸੀਂ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਬੜੀ ਚੜ੍ਹਦੀ ਕਲਾ 'ਚ ਮਨਾਉਣਾ ਚਾਹੁੰਦੇ ਆ।
ਪਰਵਿੰਦਰ ਭੱਟੀ, ਕੇਤਨ ਸ਼ਰਮਾ,
ਸਾਡੇ ਨਾਲ ਇਹਨਾਂ ਦਾ ਗੁਰਮਤਾ ਹੈ ਬੜੀ ਚੜ੍ਹਦੀ ਕਲਾ ਦੇ ਵਿੱਚ। ਉਸੇ ਤਰ੍ਹਾਂ ਹੀ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਹੜੇ ਸਿੰਘ ਸਾਹਿਬ ਉੱਥੇ ਮੌਜੂਦਾ ਜਥੇਦਾਰ, ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬ ਜਾਂ ਹੋਰ ਸਾਰੀ ਐਸਜੀਪੀਸੀ ਵਾਲਿਆਂ ਨੂੰ ਬੜੀ ਮੰਗ ਪੱਤਰ ਦੇ ਕੇ ਉੱਥੋਂ ਉਹਨਾਂ ਨੇ ਬੜਾ ਸਮਰਥਨ ਦਿੱਤਾ, ਵਿਸ਼ਵਾਸ ਦਿੱਤਾ ਵੀ ਬੜੀ ਚੜ੍ਹਦੀ ਕਲਾ 'ਚ ਜੇ ਤੁਸੀਂ ਅੱਜ ਇੱਕ ਸਾਂਝੀਵਾਲਤਾ ਦਾ ਸੰਦੇਸ਼ ਦੇ ਕੇ ਸਾਢੇ ਤਿੰਨ ਸੌ ਸਾਲਾ ਦਰਬਾਰ ਸਾਹਿਬ ਤੋਂ ਲਾ ਕੇ ਦਿੱਲੀ ਤੱਕ ਸੀਸ ਭੇਟ ਮਾਰਚ ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਉੱਥੇ ਆਪਾਂ ਜਾ ਰਹੇ ਹਾਂ ਲੈ ਕੇ ਬੜੀ ਚੜ੍ਹਦੀ ਕਲਾ 'ਚ, ਉਹ ਡੇਟ ਵੀ ਕਲੀਅਰ ਕਰ ਦੇਣਗੇ ਦੋ ਚਾਰ ਦਿਨ ਦੇ ਵਿੱਚ ਵਿੱਚ। ਜਿਵੇਂ ਕਿ ਨਿਸ਼ਾਨ ਸਾਹਿਬਾਂ ਦੀ ਗਵਾਹੀ, ਪੰਜ ਪਿਆਰਿਆਂ ਦੀ ਗਵਾਹੀ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਜਿਵੇਂ ਕਿ ਪੰਥ ਦੀਆਂ ਸਾਰੀਆਂ ਮਰਯਾਦਾ ਜਿਵੇਂ ਅਕਾਲ ਤਖਤ ਸਾਹਿਬ ਤੋਂ ਚਲਾਈ ਜਾਂਦੀ, ਉਸੇ ਤਰ੍ਹਾਂ ਹੀ ਇਹ ਜਿਹੜਾ ਨਗਰ ਕੀਰਤਨ ਜਾਂ ਇਹਨਾਂ ਦਾ ਸੀਸ ਭੇਟ ਮਾਰਚ ਬੜੀ ਚੜ੍ਹਦੀ ਕਲਾ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ।
ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈਗਾ। ਨਿਹੰਗ ਜਥੇਬੰਦੀਆਂ ਇਹਦੇ ਵਿੱਚ ਕਿਸ ਤਰ੍ਹਾਂ ਦਾ ਸਪੋਰਟ ਕਰਨਗੀਆਂ ਤੇ ਯਾਤਰਾ ਕਿੱਥੋਂ ਸਟਾਰਟ ਹੋਏਗੀ ਤੇ ਕਿੱਥੇ ਮਤਲਬ ਸਮ- ਸਮਾਪਨ ਜਿਹੜਾ ਹੈਗਾ ਯਾਤਰਾ ਦਾ ਹੋਏਗਾ?
ਦੇਖੋ, ਇਹਨਾਂ ਦਾ ਜਿਹੜਾ ਗੁਰਮਤਾ ਹੋਇਆ ਸਾਰਿਆਂ ਦਾ ਵੀ ਅਕਾਲ ਤਖਤ ਸਾਹਿਬ ਤੋਂ ਤੁਰੀਏ ਅਸੀਂ। ਬਾਕੀ ਜਿਵੇਂ ਹੁਣ ਐਸਜੀਪੀਸੀ ਨਾਲ ਫਿਰ ਮੀਟਿੰਗ ਹੋਏਗੀ ਹਫ਼ਤੇ ਤੱਕ, ਜਦੋਂ ਸਾਰਾ ਰੂਟ ਮੈਪ ਤਿਆਰ ਹੋਏਗਾ, ਜਿਵੇਂ ਜਿਵੇਂ ਵੀ ਕਿੱਥੇ ਕਿੱਥੇ ਪੜਾਅ ਕਰਨੇ, ਕਿੱਥੋਂ ਕਿੱਥੋਂ ਤੁਰਨਾ ਹੈ, ਕਿੱਥੇ ਕਿੱਥੇ ਸੰਗਤ ਨੇ ਸਵਾਗਤ ਕਰਨਾ ਰਾਹ 'ਚ, ਉਸੇ ਤਰ੍ਹਾਂ ਹੀ ਮੈਪ ਦੇ ਹਿਸਾਬ ਦੇ ਨਾਲ ਜਾਂ ਪ੍ਰਸ਼ਾਸਨ ਦੇ ਕੋਲੋਂ ਜਿਵੇਂ ਆਪਾਂ ਕਿੱਥੇ ਕਿੱਥੇ ਮਨਜ਼ੂਰੀਆਂ ਲੈਣੀਆਂ, ਉਹ ਸਾਰੀ ਬੜੀ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਇਹ ਬੜਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪਹਿਲੀ ਵਾਰ ਇੱਕ ਹਿੰਦੂ ਧਰਮ ਵੱਲੋਂ, ਸਨਾਤਨ ਵੱਲੋਂ ਜਿਹੜਾ ਕਿ ਇੱਕ ਬੜੀ ਵੱਡਾ ਉਪਰਾਲਾ ਨਾਲ ਕੀਤਾ ਜਾ ਰਿਹਾ।
ਬਿਲਕੁਲ, ਸਨਾਤਨ ਧਰਮ ਵੱਲੋਂ ਜਿਹੜੀ ਹੈਗੀ ਇੱਕ ਵੱਡੀ ਪਹਿਲ ਕੀਤੀ ਗਈ ਹੈ ਕਿ ਮੇਰੇ ਨਾਲ ਪਰਮਿੰਦਰ ਪੱਟੀ ਜੀ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਇੱਕ ਵੱਡਾ ਉਪਰਾਲਾ ਜਿਹੜਾ ਹੈਗਾ ਹਿੰਦੂ ਧਰਮ ਵੱਲੋਂ ਕੀਤਾ ਜਾ ਰਿਹਾ ਹੈਗਾ। ਅ, ਸਵਾਲ ਇਹਦੇ ਵਿੱਚ ਬਹੁਤ ਹੈ ਕਿ ਜਥੇਦਾਰ ਸਾਹਿਬਾਨ ਤਾਂ ਬਹੁਤ ਸਪੋਰਟ ਕਰ ਰਹੇ ਨੇ ਤੇ ਇਸ ਦੇ ਨਾਲ ਹਿੰਦੂ ਸੰਗਠਨ ਜਿਹੜੇ ਬਹੁਤ ਸਾਰੇ ਨੇ, ਉਹ ਕੀ ਲੱਗਦਾ ਕਿ ਤੁਹਾਨੂੰ ਤੁਹਾਡਾ ਵਿਰੋਧ ਕਰਨਗੇ? ਕਿਹਦੇ ਕਿਹਦੇ ਨਾਲ, ਕਿਹੜੇ ਕਿਹੜੇ ਸੰਗਠਨ ਨਾਲ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਹੈ?
ਦੇਖੋ, ਬਹੁਤ ਸੰਗਠਨਾਂ ਨਾਲ ਗੱਲ ਹੋ ਗਈ ਹੈ ਤੇ ਅਸੀਂ ਤੁਹਾਡੇ ਚੈਨਲ ਰਾਹੀਂ ਵੀ ਆਮ ਹਿੰਦੂਆਂ ਨੂੰ ਬੇਨਤੀ ਕਰਦੇ ਹਾਂ, ਆਮ ਸਨਾਤਨੀਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਲੋਕ ਤਾਂ ਹਮੇਸ਼ਾ ਤੋਂ ਚਾਹੁੰਦੇ ਆਏ ਹਾਂ, ਹਮੇਸ਼ਾ ਤੋਂ ਚਾਹੁੰਦੇ ਆਇਆ ਸਾਡਾ ਸਮਾਜ ਕਿ ਅਸੀਂ ਇੱਕ ਰਹੀਏ, ਅਸੀਂ ਸਾਡੇ ਵਿੱਚ ਏਕਾ ਹਮੇਸ਼ਾ ਕਾਇਮ ਰਹੇ। ਕੁਝ ਲੋਕਾਂ ਕਰਕੇ ਸ਼ਾਇਦ ਲੋਕਾਂ ਦੇ ਵਿੱਚ ਇਹ ਮੈਸੇਜ ਚਲਾ ਜਾਂਦਾ ਹੈ ਕਿ ਅਸੀਂ ਆਮਣ ਸਾਹਮਣ ਖੜੇ ਹਾਂ, ਦੋਨੋਂ ਧਰਮ ਆਮਣ ਸਾਹਮਣ ਖੜੇ ਹਾਂ, ਪਰ ਇਸ ਯਾਤਰਾ ਤੋਂ ਬਾਅਦ ਇਸ ਯਾਤਰਾ ਤੋਂ ਬਾਅਦ ਬਿਲਕੁਲ ਕਲੀਅਰ ਹੋ ਜਾਏਗਾ ਕਿ ਜਿਵੇਂ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਐਗਜ਼ਾਮਪਲ ਸੈੱਟ ਕੀਤਾ ਸੀ ਕਿ ਉਹ ਧਰਮ ਦੇ ਰਾਖੇ ਹੈ, ਉਹ ਉਹਨਾਂ ਦੇ ਦਿਲ ਦੇ ਵਿੱਚ ਹਿੰਦੂ ਧਰਮ ਲਈ ਦੇਖੋ ਕਿੰਨਾ ਪਿਆਰ ਹੋਏਗਾ, ਜਿਹੜੀ ਸ਼ਹਾਦਤ ਉਹਨਾਂ ਨੇ ਉਹ ਦੇ ਦਿੱਤੀ ਧਰਮ ਦੇ ਲਈ, ਧਰਮ ਦੇ ਲਈ ਜਿਹੜੀ ਉਹ ਸ਼ਹਾਦਤ ਦੇ ਦਿੱਤੀ, ਸਿਰਫ ਹਿੰਦੂ ਧਰਮ ਦੇ ਰੱਖਿਆ ਦੇ ਲਈ ਉਹ ਸ਼ਹਾਦਤ ਦਿੱਤੀ ਹੈ। ਤੇ ਸਾਨੂੰ ਅੱਜ ਹਿੰਦੂਆਂ ਨੂੰ ਵੀ ਚਾਹੀਦਾ ਹੈ, ਸਾਨੂੰ ਸਨਾਤਨੀਆਂ ਨੂੰ ਵੀ ਚਾਹੀਦਾ ਹੈ, ਹਰ ਬੰਦੇ ਨੂੰ ਚਾਹੀਦਾ ਹੈ ਕਿ ਅਸੀਂ ਇਸ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੀਏ, ਇਸ ਯਾਤਰਾ ਦਾ ਅਸੀਂ ਸਮਰਥਨ ਕਰੀਏ, ਇਸ ਯਾਤਰਾ ਨੂੰ ਇੰਨਾ ਕੁ ਸਫਲਾ ਬਣਾਈਏ ਕਿ ਉਹ ਜਿਹੜੀਆਂ ਵਿਰੋਧੀ ਤਾਕਤਾਂ ਹੈ, ਜਿਹੜੀਆਂ ਦੋਨਾਂ ਹਿੰਦੂ ਸਿੱਖ ਕੌਮ ਦੇ ਵਿੱਚ ਪਾੜ ਪਾਉਣ ਦੀਆਂ ਕੋਸ਼ਿਸ਼ ਕਰ ਰਹੀਆਂ, ਉਹਨਾਂ ਦੇ ਮੂੰਹ ਤੇ ਚਪੇੜ ਹੋ ਜੇ, ਇਹ ਏਕੇ ਦੀ ਮਿਸਾਲ ਇੰਨੀ ਵਧੀਆ ਕਾਇਮ ਹੋ ਜੇ।
ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਸਪੋਰਟ ਤੁਸੀਂ ਗੱਲ ਗੱਲਬਾਤ ਕੀਤੀ ਕਿਸੇ ਸੰਗਠਨ ਦੇ ਨਾਲ ਵੀ? ਕਿਉਂਕਿ ਅਕਸਰ ਦੇਖਿਆ ਹੋਣਾ ਤੁਸੀਂ ਸੋਸ਼ਲ ਮੀਡੀਆ ਤੇ ਜਿਹੜੇ ਹੈਗੇ ਕੁਝ ਠੇਕੇਦਾਰ, ਜਿਹੜੇ ਧਰਮ ਦੇ ਠੇਕੇਦਾਰ ਨੇ, ਧਰਮ ਨੂੰ ਲੈ ਕੇ ਜਿਹੜਾ ਹੈਗਾ ਅਕਸਰ ਬਹਿਸ ਕਰਦੇ ਹੋਏ ਨਜ਼ਰ ਆਉਂਦੇ ਨੇ, ਧਰਮ ਨੂੰ ਲੈ ਕੇ ਲੜਾਈਆਂ ਕਰਦੇ ਹੋਏ ਨਜ਼ਰ ਆਉਂਦੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਗੁਰੂ ਸਾਹਿਬ ਦੀ ਮਿਹਰਬਾਨੀ ਨਾਲ ਇਹ ਤਾਂ ਬਹੁਤ ਹੀ ਵਧੀਆ ਉਪਰਾਲਾ ਹੋ ਜਾਏਗਾ ਕਿ ਜਿਹੜੇ ਲੋਕ ਧਰਮ ਦੀ ਰਾਜਨੀਤੀ ਕਰਕੇ ਇਹ ਲੜਾਈਆਂ ਲੜਦੇ ਆ ਰਹੇ ਆ, ਧਰਮ ਦੇ ਨਾਮ ਤੇ ਲੋਕਾਂ ਨੂੰ ਕਈਆਂ ਨੂੰ ਬਰਗਲਾ ਰਹੇ ਆ, ਉਹ ਲੋਕ ਤਾਂ ਬਿਲਕੁਲ ਸਾਹਮਣੇ ਆ, ਸਾਹਮਣੇ ਖੜੇ ਹੋ ਜਾਣਗੇ ਆ ਕੇ। ਹੁਣ ਸਾਨੂੰ ਹਿੰਦੂ ਸਮਾਜ ਨੂੰ, ਸਾਨੂੰ ਹੋਰ ਸਾਡੇ ਸਾਰੇ ਸਮਾਜ ਨੂੰ ਪਤਾ ਹੋਏਗਾ ਕਿ ਸਾਡੇ ਦੁਸ਼ਮਣ, ਸਾਡਾ ਮੇਨ ਸਾਡੇ ਧਰਮ ਦਾ ਵੈਰੀ ਹੈ ਕੌਣ ਹੈ। ਜਿਹੜਾ ਤਾਂ ਸੱਚਾ ਸਨਾਤਨੀ ਹੋਏਗਾ ਉਹ ਤਾਂ ਇਸ ਯਾਤਰਾ ਦੇ ਵਿੱਚ ਭਰਪੂਰ ਸਾਥ ਦੇਗਾ, ਨਾਲ ਚੱਲੇਗਾ, ਹਰ ਕਦਮ ਤੇ ਨਾਲ ਨਾਲ ਤੁਰੇਗਾ। ਜਿਹੜਾ ਵਿਰੋਧੀ ਹੋਏਗਾ ਤਾਂ ਫਿਰ ਹਿੰਦੂ ਵਿਰੋਧੀ, ਸਨਾਤਨੀ ਵਿਰੋਧੀ ਹੈ ਹੀ ਹੈ। ਉਹ ਤੋਂ ਅਸੀਂ ਹਿੰਦੂਆਂ ਨੇ, ਉਹ ਤੋਂ ਅਸੀਂ ਸਨਾਤਨੀ ਫਿਰ ਲੈਣਾ ਵੀ ਕੀ ਹੈ, ਉਹਨੂੰ ਅਸੀਂ ਆਪ ਦੇਖਾਂਗੇ ਫਿਰ। ਜਿਹੜਾ ਇਸ ਯਾਤਰਾ ਦੇ ਵਿੱਚ ਕੁਝ ਵੀ ਐਸਾ ਹੀ ਨਾ ਨੁੱਕਰ ਦੀ ਕੋਸ਼ਿਸ਼ ਜਿਹੜਾ ਕਰ ਰਿਹਾ, ਜਿਹੜਾ ਕਿ ਗਲਤ ਮੈਸੇਜ ਦੇਣ ਦੀ ਕੋਸ਼ਿਸ਼ ਕਰੇਗਾ।
ਤਾਂ ਵੱਡਾ ਜਿਹੜਾ ਹੈਗਾ ਉਪਰਾਲਾ ਕੀਤਾ ਜਾ ਰਿਹਾ, ਸਨਾਤਨ ਧਰਮ ਦੇ ਵਿੱਚ ਪੂਰਾ ਜੋਸ਼ ਹੈਗਾ। ਤੇ ਮੇਰੇ ਨਾਲ ਮਨਿੰਦਰ ਬਾਈ ਮੇਰੇ ਨਾਲ ਨੇ। ਮਨਿੰਦਰ ਜੀ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਇੱਕ ਵੱਡਾ ਜਿਹੜਾ ਹੈਗਾ ਉਪਰਾਲਾ ਜਿਹੜਾ ਹੈਗਾ ਸਿੱਖ ਜਥੇਬੰਦੀਆਂ ਵੱਲੋਂ ਜਾਂ ਹਿੰਦੂ ਭਾਈਚਾਰੇ ਵੱਲੋਂ ਜਿਹੜਾ ਹੈਗਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਸਮੂਹ ਸੰਗਤ ਨੂੰ ਤੁਸੀਂ ਕੀ ਸੁਨੇਹਾ ਲਾਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਜਿਹੇ ਉਪਰਾਲੇ ਮੈਨੂੰ ਨਹੀਂ ਲੱਗਦਾ ਕਦੀ ਹੋਏ ਆ ਤੇ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ। ਲਗਾਤਾਰ ਲੋਕਾਂ ਨੂੰ ਹੁਣ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਆਪਾਂ ਮਾਹੌਲ ਦੇਖ ਰਹੇ ਆ, ਆਉਣ ਵਾਲਾ ਮਾਹੌਲ ਸਾਡੇ ਸਿਰ ਤੇ ਕੀ ਹੈ, ਭਾਰਤ ਦਾ ਮਾਹੌਲ ਕੀ ਹੈ। ਅੱਜ ਵੀ ਜੇ ਅਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਇੱਕ ਦੂਜੇ ਦੀਆਂ ਜਾਤਾਂ ਜਾਂ ਧਰਮ ਨੂੰ ਪਰਖਦੇ ਰਹੇ ਤੇ ਫਿਰ ਅਸੀਂ ਪਹਿਲਾਂ ਵੀ ਖਤਮ ਹੋ ਗਏ ਸੀਗੇ ਤੇ ਫਿਰ ਦੁਬਾਰਾ ਸਮਾਂ ਆ ਗਿਆ, ਅਸੀਂ ਖਤਮ ਹੋ ਜਾਵਾਂਗੇ।
ਜਾਤ ਬਰਾਦਰੀ ਦੀ ਗੱਲ ਤੁਸੀਂ ਕਰ ਰਹੇ ਹੋ, ਅਕਸਰ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਗਾ ਜਾਤ ਬਰਾਦਰੀ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਬਹੁਤ ਲੜਾਈਆਂ ਤੁਸੀਂ ਦੇਖਿਆ ਹੋਣਾ। ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਸੋਸ਼ਲ ਮੀਡੀਆ ਤੇ ਬੜੀਆਂ ਲੜਾਈਆਂ ਹੁੰਦੀਆਂ। ਇਹ ਸੋਸ਼ਲ ਮੀਡੀਆ ਦੀ ਲੜਾਈਆਂ ਨੂੰ ਤੁਸੀਂ ਕਿਵੇਂ ਖਤਮ ਕਰੋਗੇ, ਜਾਂ ਇੱਕ ਵੱਡਾ ਉਪਰਾਲਾ ਜਿਹੜਾ ਹੈਗਾ ਸਨਾਤਨ ਧਰਮ ਵੱਲੋਂ ਸਿੰਘ ਸਿੱਖਾਂ ਵੱਲੋਂ ਜਿਹੜਾ ਹੈਗਾ ਕੀਤਾ ਜਾ ਰਿਹਾ?
ਵੇਖੋ, ਜਿਹੜੀ ਜਾਤ ਦੀ ਜਿਹੜੀ ਲੜਾਈ ਹੈ ਨਾ, ਉਸ ਜਾਤ ਦੀ ਲੜਾਈ ਨੂੰ ਲਗਾਤਾਰ ਕਈ ਸਾਲਾਂ ਤੋਂ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਲੜ ਰਹੇ ਆ ਕਿ ਅਸੀਂ ਇੱਕ, ਕਿਉਂਕਿ ਪਿਓਰਿਟੀ ਦੀ ਗੱਲ ਜਦੋਂ ਕਰੀਏ ਨਾ, ਸਿੱਖ ਜਿਹੜਾ ਖਾਲਸਾ ਉਹ ਵੀ ਪਿਓਰਿਟੀ ਹੈ ਤੇ ਜੇ ਸਨਾਤਨ ਵੱਲ ਚੱਲ ਜਾਈਏ ਉਹ ਵੀ ਇੱਕ ਪਿਓਰਿਟੀ ਹੈ, ਤੇ ਫਿਰ ਜਾਤ ਕਿੱਥੇ ਆ ਗਈ? ਫਿਰ ਤੇ ਜਾਤ ਦਾ ਸਵਾਲ ਹੀ ਨਹੀਂ ਕੋਈ ਪੈਦਾ ਹੋਇਆ। ਲੇਕਿਨ ਜਿਹੜੀ ਗੱਲ ਤੁਸੀਂ ਕਰੀ, ਉਹ ਜਾਤ ਨੂੰ ਖਤਮ ਕਿਵੇਂ ਕਰਾਂਗੇ ਜਾਂ ਸਨਾਤਨ ਸਾਡੇ ਨਾਲ ਆ, ਹਿੰਦੂ ਮਤ ਸਾਡੇ ਨਾਲ ਆ, ਉਹ ਖਤਮ ਆ ਸ਼ੁਰੂਆਤ ਕਰੇਗੀ। ਜਿਹੜਾ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਅਕਾਲ ਤਖਤ ਸਾਹਿਬ ਤੋਂ ਉੱਥੋਂ ਦਰਬਾਰ ਸਾਹਿਬ ਤੋਂ ਲੈ ਕੇ ਦਿੱਲੀ ਤੱਕ ਜਾਵਾਂਗੇ, ਉਹ ਸਾਡੀ ਸ਼ੁਰੂਆਤ ਇਹੋ ਜਿਹੀ ਮਹਾਰਾਜ ਕਿਰਪਾ ਕਰੇਗਾ ਕਿ ਸਾਰਾ ਮਾਹੌਲ ਹੀ ਬਦਲ ਜਾਏਗਾ, ਕਿ ਲੋਕਾਂ ਦੇ ਵਿੱਚ, ਦਿਲਾਂ ਦੇ ਵਿੱਚ, ਹਿਰਦਿਆਂ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਆਪਣੀ ਕਿਰਪਾ ਵਸਾ ਦੇਣਗੇ ਕਿ ਅਸੀਂ ਜਿਹੜੀ ਆ ਲੜਾਈ ਸੋਸ਼ਲ ਮੀਡੀਆ ਤੇ ਬਹਿ ਕੇ ਲੜਦੇ ਹਾਂ, ਇੱਕ ਦੂਜੇ ਨੂੰ ਨਿੰਦਦੇ ਹਾਂ, ਉਹ ਨਿੰਦਣਾ ਬੰਦ ਕਰਕੇ ਅਸੀਂ ਇਕੱਠੇ ਸੀ, ਇਕੱਠੇ ਹੋਈਏ ਤੇ ਦੁਬਾਰਾ ਫਿਰ ਸਾਡੇ ਤੇ ਜੇ ਕੋਈ ਭੀੜ ਪੈਂਦੀ ਹੈ ਤੇ ਸ਼ਹਾਦਤਾਂ ਲਈ ਖਾਲਸਾ ਪੰਥ ਤਿਆਰ ਬਰ ਤਿਆਰ।
ਨਗਰ ਕੀਰਤਨ ਦੀ ਬੜਾ ਉਤਸ਼ਾਹ ਹੈਗਾ, ਜੋਸ਼ ਹੈਗਾ, ਕੀ ਕਹਿਣਾ ਚਾਹੋਗੇ ਸਮੂਹ ਸੰਗਤ ਨੂੰ, ਪੰਜਾਬ ਦੀ ਸਮੂਹ ਹਿੰਦੂ ਭਾਈਚਾਰੇ ਨੂੰ ਜਾਂ ਪੰਜਾਬ ਦੇ ਸਮੂਹ ਸਿੱਖ ਭਾਈਚਾਰੇ ਨੂੰ ਜਾਂ ਹੋਰ ਧਰਮਾਂ ਦੇ ਜਿਹੜੇ ਜਿੰਨੇ ਕੁ ਭਾਈਚਾਰੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਲੈਣਾ ਸੁਨੇਹਾ ਲਾਣਾ?
ਵੇਖੋ ਜੀ, ਨਗਰ ਕੀਰਤਨ ਹੁਣ ਤੱਕ ਕੱਲੇ ਕੱਲੇ ਸਾਰੇ ਹੀ ਕੱਢਦੇ ਆਏ ਆ, ਅਸੀਂ ਕਾਫੀ ਨਗਰ ਕੀਰਤਨ ਕੱਢੇ ਆ, ਹੋਰ ਵੀ ਜਥੇਬੰਦੀਆਂ ਨਗਰ ਕੀਰਤਨ ਬੜੇ ਕੱਢਦੀਆਂ, ਲੇਕਿਨ ਪਹਿਲੀ ਵਾਰ ਜਿਹੜਾ ਸਾਂਝਾ ਨਗਰ ਕੀਰਤਨ ਨਿਕਲ ਰਿਹਾ, ਹਿੰਦੂ ਤੇ ਸਿੱਖ ਨੂੰ ਸਾਂਝਾ ਕਰਕੇ ਨਗਰ ਕੀਰਤਨ ਨਿਕਲ ਰਿਹਾ, ਉਹਦੇ ਉਹਦੇ ਵਰਗੀ ਖੁਸ਼ੀ ਕੋਈ ਨਹੀਂ ਹੈਗੀ। ਤੇ ਸਾਰਿਆਂ ਨੂੰ ਮੈਂ ਤੇ ਕਹਿੰਦਾ ਸਾਰਿਆਂ ਦਾ ਸਵਾਗਤ ਹੈ ਕਿ ਉਹ ਆਪਣਾ ਥੋੜ੍ਹੇ ਤੋਂ ਥੋੜ੍ਹਾ ਸਮਾਂ, ਜਿੰਨਾ ਵੀ ਸਮਾਂ ਦੇ ਸਕਦੇ ਆ, ਉਹ ਸਾਡੇ ਨਾਲ ਰਲ ਕੇ ਚੱਲਣ ਤੇ ਇਸ ਨਗਰ ਕੀਰਤਨ ਨੂੰ ਆਪਾਂ ਸਫਲ ਕਰੀਏ। ਤੇ ਸਾਰੇ ਸਾਡੇ ਜਿਹੜੇ ਸਰਕਾਰਾਂ ਨੇ, ਲੋਕ ਨੇ, ਜਿਹੜੀ ਅਲੱਗ-ਅਲੱਗ ਜਦੋਂ ਵਿੱਚ ਸਟੇਟਾਂ ਹਰਿਆਣਾ ਆਉਣਾ, ਦਿੱਲੀ ਆਉਣਾ, ਉਹ ਸਾਰੇ ਸਵਾਗਤ ਕਰਨ ਗੁਰੂ ਸਾਹਿਬ ਦਾ ਤੇ ਮਹਾਰਾਜ ਕਿਰਪਾ ਕਰੇ ਜੀ।
ਗੱਲਬਾਤ ਜਾਰੀ ਰੱਖਾਂਗੇ, ਮੇਰੇ ਨਾਲ ਬਾਬਾ ਜੀ ਮੇਰੇ ਨਾਲ ਜੁੜ ਚੁੱਕੇ। ਬਾਬਾ ਜੀ, ਹੁਣ ਜਦੋਂ ਇਹ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇਗਾ, ਖੁਸ਼ੀ ਤਾਂ ਕਿਤੇ ਨਾ ਕਿਤੇ ਦੋਨੋਂ ਧਰਮਾਂ ਦੇ ਵਿੱਚ ਹੋਏਗੀ, ਸਨਾਤਨ ਧਰਮ ਦੇ ਵਿੱਚ ਵੀ ਜਾਂ ਸਿੱਖ ਧਰਮ ਦੇ ਵਿੱਚ ਵੀ, ਤਾਂ ਉਸ ਤੋਂ ਬਾਅਦ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਵਿਰੋਧ ਵੀ ਕਰਨਗੇ, ਵਿਰੋਧੀਆਂ ਨੂੰ ਕੀ ਸੁਨੇਹਾ ਲਾਣਾ ਚਾਹੋਗੇ?
ਵੇਖੋ ਜੀ, ਵਿਰੋਧ ਜਿਹੜੇ ਵਿਰੋਧ ਕਰਦੇ ਆ ਨਾ, ਉਹਨਾਂ ਦੇ ਤੁਸੀਂ ਆਪ ਸੋ- ਸੋਚ ਲਓ ਕਿ ਜਿਹੜੇ ਆ ਕੇ ਸਾ- ਸਾਡੇ ਸਨਾਤਨੀ ਭਾਈ ਆ ਗਏ ਆ, ਉਹਨਾਂ ਦੇ ਮੂੰਹ ਤੇ ਪਹਿਲੇ ਨੰਬਰ ਤੇ ਚਪੇੜ ਵੱਜ ਜਾਣੀ ਆ। ਉਹ ਇੱਦਾਂ ਵੱਜਣੀ ਕਿ ਆਪ ਕੋ ਆ ਭਰਾ ਆ ਆਪਣਾ ਸਾਡੇ ਨਾਲ ਆ ਕੇ ਖੜਾ ਹੋਇਆ। ਇੱਕ ਤੇ ਅਸੀਂ ਨਗਰ ਕੀਰਤਨ ਆਪਣਾ ਸਿ- ਮਤਲਬ ਸਿੰਘਾਂ ਵੱਲੋਂ ਕਰਦੇ ਆ, ਕੱਢਦੇ ਆ ਆਪਾਂ, ਠੀਕ ਹੈ ਨੀ? ਤੇ ਹੁਣ ਤੁਸੀਂ ਆਪ ਸੋਚੋ ਕਿ ਇਹ ਜਿਹੜਾ ਨਗਰ ਕੀਰਤਨ ਆ ਸਾਡੇ ਵੱਲੋਂ ਨਹੀਂ, ਇਹ ਸਾਡੇ ਸਨਾਤਨੀ ਭਾਈ ਵੱਲੋਂ ਕੱਢਿਆ ਜਾ ਰਿਹਾ। ਤੇ
ਸਨਾਤਨ ਧਰਮ ਵੱਲੋਂ ਨਗਰ ਕੀਰਤਨ ਜਿਹੜਾ ਹੈਗਾ ਕੱਢਿਆ ਜਾ ਰਿਹਾ ਹੈਗਾ, ਇਹ ਕਹਿਣਾ ਤੁਹਾਡਾ?
ਹਾਂ ਤੇ ਹਾਂ, ਉਹਨਾਂ ਵੱਲੋਂ ਕੱਢਿਆ ਜਾ ਰਿਹਾ ਤੇ ਅਸੀਂ ਉਹਨਾਂ ਦਾ ਸੰਯੋਗ ਬਣ, ਮਤਲਬ ਜਿੱਦਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੀ ਸ਼ਹੀਦੀ ਦਿੱਤੀ, ਠੀਕ ਹੈ, ਤੇ ਉਹਨਾਂ ਨੇ ਮਤਲਬ ਇੱਕ ਢਾਲ ਬਣੇ ਸੀ।
ਨਗਰ ਕੀਰਤਨ ਜਿਹੜਾ ਹੈਗਾ ਕੱਢਿਆ ਜਾ ਰਿਹਾ ਹੈਗਾ, ਇਹ ਕਹਿਣਾ ਤੁਹਾਡਾ?
ਹਾਂ ਤੇ ਹਾਂ, ਉਹਨਾਂ ਵੱਲੋਂ ਕੱਢਿਆ ਜਾ ਰਿਹਾ ਤੇ ਅਸੀਂ ਉਹਨਾਂ ਦਾ ਸੰਯੋਗ ਬਣ, ਮਤਲਬ ਜਿੱਦਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੀ ਸ਼ਹੀਦੀ ਦਿੱਤੀ, ਠੀਕ ਹੈ, ਤੇ ਉਹਨਾਂ ਨੇ ਮਤਲਬ ਇੱਕ ਢਾਲ ਬਣੇ ਸੀ, ਉੱਦਾਂ ਹੀ ਅਸੀਂ ਸਨਾਤਨ ਧਰਮ ਵਾਸਤੇ ਇਹ ਢਾਲ ਬਣ ਕੇ ਖੜੇ ਹਾਂ। ਤੇ ਬਾਕੀ ਸਾਡੇ ਭਾਈ ਆ ਜਿਹੜੇ ਆ, ਉਹ ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਓ। ਤੇ।
ਭਾਜੀ, ਕੀ ਕਹਿਣਾ ਚਾਹੋਗੇ? ਸਨਾਤਨ ਧਰਮ ਇੱਕ ਬਹੁਤ ਵੱਡਾ ਉਪਰਾਲਾ ਲੈ ਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਆ ਰਿਹਾ, ਬਹੁਤ ਤਕੜੀ ਮਿਸਾਲ ਜਿਹੜੀ ਹੈਗੀ ਹੈ ਪੇਸ਼ ਹੋਏਗੀ ਜਦੋਂ ਇਹ ਨਗਰ ਕੀਰਤਨ ਨਿਕਲੇਗਾ, ਯਾਤਰਾ ਨਿਕਲੇਗੀ ਨਿਕਲਣਗੀ ਉਸ ਤੋਂ ਬਾਅਦ ਬਹੁਤ ਮਤਲਬ ਲੋਕ ਤਾਂ ਜਿਹੜੇ ਹੈਗੇ ਆ ਖੁਸ਼ੀ ਵੀ ਲਹਿਰ ਵੀ ਦੇਖਣ ਨੂੰ ਮਿਲੇਗੀ ਜਦੋਂ ਲੋਕਾਂ ਨੂੰ ਇਹ ਚੀਜ਼ ਦੇ ਬਾਰੇ ਪਤਾ ਲੱਗੇਗਾ, ਪਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਜਾਂ ਲੋਕਾਂ ਦੀ ਤੁਸੀਂ ਮੂੰਹ ਨਹੀਂ ਬੰਦ ਕਰ ਸਕਦੇ, ਉਹਨਾਂ ਲੋਕਾਂ ਨੂੰ ਕੀ ਸੁਨੇਹਾ?
ਦੇਖੋ ਜੀ, ਸੁਨੇਹਾ ਮੈਂ ਸਿੱਧੀ ਜੀ ਗੱਲ ਇਹ ਕਹੂੰਗਾ ਵੀ ਤੁਸੀਂ ਇੱਕ ਵਾਰ ਇਤਿਹਾਸ ਪੜ੍ਹੋ, ਤੁਸੀਂ ਇੱਕ ਵਾਰ ਇਤਿਹਾਸ ਪੜ੍ਹੋ ਤੇ ਤੁਹਾਨੂੰ ਆਪ ਉਹ ਬੰਦਗੀ ਮਹਿਸੂਸ ਹੋਊਗੀ ਵੀ ਤੇਰਾਂ ਸਾਲ ਦੇ ਗੁਰੂ ਸਾਹਿਬ ਨੇ ਕਿਵੇਂ ਸ਼੍ਰੀ ਸਾਹਿਬ ਦਾ ਜਿਹੜਾ ਪ੍ਰਦਰ ਦਰਸ਼ਨ ਸੀ ਉਹ ਦਿਖਾਏ ਸੀ, ਪੈਂਦੇ ਖਾਨ ਦੇ ਖਿਲਾਫ ਯੁੱਧ ਕੀਤਾ ਸੀ ਤਾਂ ਉਹਨੂੰ ਹਰਾਇਆ ਸੀ, ਤਾਂ ਉਹ ਸ਼ਸਤਰ ਵਿੱਦਿਆ ਦੇ ਵਿੱਚ ਵੀ ਸੰਪੂਰਨ ਸੀਗੇ। ਤਾਂ ਉਸ ਤੋਂ ਬਾਅਦ ਉਹ ਗਿਆਨ ਲਈ ਬਹਿ ਗਏ ਸੀ, ਛੱਬੀ ਸਾਲ ਲਈ ਉਹਨਾਂ ਨੇ ਸਿੱਧੀ ਕੀਤੀ, ਉਸ ਤੋਂ ਬਾਅਦ ਉਹ ਗੁਰੂ ਨੌਵੇਂ ਗੁਰੂ ਬਣੇ। ਤੇ ਦੂਜੀ ਗੱਲ ਜਿਹੜਾ ਤੁਸੀਂ ਸਵਾਲ ਕੀਤਾ ਵੀ ਲੋਕਾਂ ਦਾ, ਲੋਕਾਂ ਨੂੰ ਕੀ ਦੇਖੋ, ਮੈਂ ਲੋਕਾਂ ਨੂੰ, ਉਹ ਲੋਕ ਜਿਹੜੇ ਮੰਦ ਮੰਦ ਉਹਨਾਂ ਦੀ ਬੁੱਧੀ ਦੇ ਵਿੱਚ, ਮੈਂ ਕਹੂੰਗਾ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਫਾਲਟ ਹੀ ਹੋਊਗਾ। ਮੈਂ ਸਿੱਧੀ ਕੋਈ ਗੁਰੇਜ਼ ਨਹੀਂ ਕਰਾਂਗਾ ਇਹ ਕਹਿਣ ਦੇ ਵਿੱਚ ਵੀ ਜੇ ਉਹ ਕੋਈ ਪਾੜਾ ਪਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਇੱਕ ਭਾਈਵਾਲ ਦੀ ਇੱਕ ਸਾਂਝ ਚਲਾਈ ਹੈ ਤੇ ਆਓ ਇਸ ਸਾਂਝ ਨੂੰ ਅਸੀਂ ਫਤਿਹ ਪਾਈਏ ਤੇ ਇਹਨੂੰ ਅੱਗੇ ਵਧਾਈਏ। ਤੇ ਪਹਿਲ ਸਿੱਖ ਸਮਾਜ ਵੱਲੋਂ ਅਸੀਂ ਉਹਨਾਂ ਕੋਲ ਮਦਦ ਮੰਗਣ ਗਏ, ਅਸੀਂ ਉਹਨਾਂ ਅੱਗੇ ਝੁੱਕ ਕੇ ਅਸੀਂ ਪ੍ਰਾਰਥਨਾ ਕੀਤੀ ਵੀ ਸਾਡਾ ਸਾਥ ਦਿਓ। ਉਹਨਾਂ ਨੇ ਇੱਕ ਕਦਮ ਵਧਾਤਾ ਤੇ ਹੁਣ ਦਸ ਕਦਮ ਚੱਲਣ ਦੀ ਸਾਡੀ ਵਾਰੀ ਹੈ।
ਅਕਾਲ ਤਖਤ ਸਾਹਿਬ ਵੱਲੋਂ ਜਥੇਦਾਰਾਂ ਨਾਲ ਵੀ ਗੱਲਬਾਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਨੇ ਜਥੇਦਾਰ ਸਾਹਿਬ ਨੇ ਬਹੁਤ ਖੁੱਲੇ ਦਿਲ ਨਾਲ ਦੋਨੋਂ ਬਾਹਾਂ ਖੋਲ ਕੇ ਸਾਡਾ welcome ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਉਪਰਾਲਾ ਜਿਹੜਾ ਤੁਸੀਂ ਕਰ ਰਹੇ ਹੋ, ਇਹ ਬਹੁਤ ਵਧੀਆ ਉਪਰਾਲਾ, ਇਹ ਬਹੁਤ ਪਹਿਲੇ ਹੋ ਜਾਣਾ ਚਾਹੀਦਾ ਸੀ ਤੇ ਹੁਣ ਤੁਸੀਂ ਕਰ ਰਹੇ ਹੋ। ਅਕਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਕਿਹਾ ਵੀ ਹਰ ਉਹ ਮੁਮਕਿਨ ਸਹਾਇਤਾ ਅਸੀਂ ਤੁਹਾਨੂੰ ਪ੍ਰਦਾਨ ਕਰਾਂਗੇ।
ਤਾਂ ਇੱਕ ਵੱਡਾ ਉਪਰਾਲਾ ਜਿਹੜਾ ਹੈਗਾ ਸਨਾਤਨ ਧਰਮ ਵੱਲੋਂ ਕੀਤਾ ਜਾ ਰਿਹਾ ਹੈਗਾ ਤੇ ਤੁਹਾਨੂੰ ਦੱਸ ਦਈਏ ਕਿ ਨਵੰਬਰ ਦੇ ਮਹੀਨੇ ਦੇ ਵਿੱਚ ਜਿਹੜੇ ਹੈਗੇ ਆ ਨਗਰ ਕੀਰਤਨ ਜਿਹੜਾ ਹੈ ਕੱਢਿਆ ਜਾਏਗਾ। ਅਕਾਲ ਤਖਤ ਸਾਹਿਬ ਤੋਂ ਲੈ ਕੇ ਦਿੱਲੀ ਤੱਕ ਜਿਹੜਾ ਹੈਗਾ ਇਹ ਨਗਰ ਕੀਰਤਨ ਕੱਢਿਆ ਜਾਏਗਾ। ਸਿੱਖ ਭਾਈਚਾਰੇ ਵੱਲੋਂ ਤੇ ਹਿੰਦੂ ਭਾਈਚਾਰੇ ਦੀ ਇੱਕ ਵੱਡੀ ਮਿਸਾਲ ਜਿਹੜੀ ਹੈਗੀ ਆ ਉਹ ਪੇਸ਼ ਕੀਤੀ ਗਈ ਹੈਗੀ ਹੈ ਤੇ ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਕਾਨਫਰੰਸ ਕੀਤੀ ਗਈ ਹੈ ਤੇ ਵੱਡਾ ਨਗਰ ਕੀਰਤਨ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸਾਢੇ ਤਿੰਨ ਸੌ ਸ਼ਤਾਬਦੀ ਤੇ ਜਿਹੜਾ ਹੈਗਾ ਕੱਢਿਆ ਜਾਵੇਗਾ। ਮੇਰੇ ਸਹਿਯੋਗੀ ਕਮਲ ਦੇ ਨਾਲ ਮਨੀਸ਼ ਕੁਮਾਰ, unmute ਟੀਵੀ, ਚੰਡੀਗੜ੍ਹ।